ਸਾਤ ਜੁਗਾ ਸਦੂ ਦਾ 24 ਦੀ ਚਕੀਏ ਦੋ ਪ੍ਰਪੋਜ਼ਲ ਰੇਲਵੇ ਬੋਰਡ ਨੂੰ ਜੇਨੇ ਮੇਰੀ ਕੀਤ ਬਾਅਦ ਇਹਦੇ ਵਿੱਚ ਮੈਂ ਬਠਿੰਡੇ ਤੋਂ ਸ਼ਤਾਬੀ ਮੰਗੀ ਹੈ ਸੈਂਟਰ ਤੋਂ ਬਾਇਆ ਪਟਿਆਲਾ Delhi ਉਹਦੇ ਵਿੱਚ ਸ਼ਾਹਪੁਰ ਜੀ ਬੜੀ ਚਿੰਤਾ ਕਰਦੇ ਸੀ ਇਹਨਾਂ ਦੇ ਕਹੇ ਤੇ ਕਿ ਨਾਭਾ ਵਿਧਾਨ ਸਭਾ ਹਲਕੇ ਨੂੰ 8:14 'ਤੇ ਸ਼ਤਾਬੀ ਇੱਥੇ ਰੁਕਿਆ ਕਰੂਗੀ 8:16 'ਤੇ ਚੱਲੂਗੀ ਉੱਥੇ ਤੇ ਵਹੀ ਸ਼ਤਾ ਗੱਡੀ ਸ਼ਾਮ ਨੂੰ 5:38 'ਤੇ ਨਾਭੇ ਰੁਕਿਆ ਕਰੂਗੀ 5:40 'ਤੇ ਇੱਥੋਂ ਚੱਲ ਪਿਆ ਕਰੂਗੀ ਦੇ ਵਿਟੇ ਟਿਕਟਸ ਨੂੰ ਆਹ ਪ੍ਰਪੋਜ਼ਲ ਬਣ ਚੁੱਕਿਆ ਜੀ ਰੇਲਵੇ ਬੋਰਡ ਕੋਲ ਗਿਆ ਚਿੱਠੀ ਤੁਹਾਨੂੰ ਸਾਰਿਆਂ ਨੂੰ ਦੇ ਦਾਂਗੇ WhatsApp ਤੇ ਵੀ ਭੇਜ ਦੂੰਗਾ ਤੇ ਜਿਹੜੀ ਆਹ ਸ਼ਤਾਬਦੀ ਹੈਗੀ 6:10 ਤੇ ਬਹਿੰਡੇ ਤੋਂ ਛੱਡਿਆ ਕਰੂੰਗੀ 1:25 ਤੇ ਨਿਊ ਦਿੱਲੀ ਰੇਲਵੇ ਸਟੇਸ਼ਨ ਪਹੁੰਚੂਗੀ 1:25 ਤੇ ਤੇ ਉਹੀ ਟ੍ਰੇਨ ਨਾਬੇ ਜਿਹੜੀ ਸਵੇਰੇ ਪਹੁੰਚੂਗੀ 8:14 ਤੇ 8:16 ਤੇ ਚੱਲੂਗੀ ਤੇ ਸ਼ਾਮ ਨੂੰ 5:38 ਤੇ ਨਾਬੇ ਦੇ ਲੋਕ ਇੱਥੇ ਉਤਰ ਜਿਆ ਕਰਨਗੇ ਨਾਬੇ ਵਿਧਾਨ ਸਭਾ ਹਲਕੇ ਲਈ ਮੈਂ ਅੱਜ ਬਿਲ ਆਇਆ ਸੀ ਕਿਉਂਕਿ ਪਾਰਟੀ ਦਾ ਮੈਂ ਤਾਂ ਇੱਕ ਵਰਕਰ ਆ ਪਾਰਟੀ ਦਾ ਆਪਾਂ ਸਾਡੇ ਨਾਲ ਮਿਲ ਕੇ ਐਫਰਟ ਕਰ ਦਿੱਤੇ ਨੇ ਤੇ ਉਹਦੇ ਚ ਨਾਬਾ ਵਿਧਾਨ ਸਭਾ ਹਲਕੇ ਨੂੰ ਸ਼ਾਹਪੁਰ ਜੀ ਦੇ ਕਹੇ ਤੇ ਆ ਟਾਈਮ ਮੈਂ ਪੁਆਇਆ ਹੈਗਾ ਕਿ ਨਾਬੇ ਸਟੋਪਿੰਗ ਹੋਵੇਗਾ ਅੰਦਾਜ਼ਾ ਕਿੰਨੇ ਕੀ ਦੇਰੋਂ ਸਟਾਰਟ ਹੋਵੇਗੀ ਆਹ ਜੀ ਐਗਜ਼ੈਕਟ ਤਾਂ ਮੈਂ ਤੁਹਾਨੂੰ ਦਿੱਲੀ ਗੱਲ ਕਰਨ ਤੋਂ ਬਾਅਦ ਦੱਸੂਗਾ ਟਾਈਮ ਕਿਉਂਕਿ ਬਾਕਾਇਦਾ ਇਹਦਾ ਅਨਾਉਂਸਮੈਂਟ ਹੋਊ ਕਿ ਸਾਰਾ ਕੁਝ ਹੋਊਗਾ ਪ੍ਰੋਪੋਜ਼ਲ ਮੈਂ ਤੁਹਾਨੂੰ ਭੇਜਣਾ ਦੋ ਦੋ ਪ੍ਰੋਪੋਜ਼ਲ ਗਏ ਨੇ ਬਣ ਕੇ ਦੋ ਟ੍ਰੇਨਸ ਤੇ ਸਾੜਕਾਂ ਦੇ ਉੱਪਰ ਓਵਰ ਬ੍ਰਿਜ ਤੇ ਅੰਡਰ ਬ੍ਰਿਜ ਬਣਨੇ ਪੈਂਡਿੰਗ ਨੇ ਜਿਵੇਂ ਕੋਈ ਰੋਡ ਦੇ ਉੱਪਰ ਕਿਉਂ ਦਵਾਰਾ ਕੋਣੀ ਰੇਲਵੇ ਭਾਗ ਲੋ ਨਹੀਂ ਦੇਖੋ ਇਹਦੇ ਜਿਹੜੇ ਅੰਡਰਕੇਜ ਜਾਂ ਓਵਰ ਬ੍ਰਿਜ ਦੀ ਗੱਲ ਕਰਦੇ ਆਂ ਸੈਂਟਰ ਦਾ ਕਰਨਾ ਚਾਹਣਾ ਉਹਨਾਂ ਸਾਰੇ ਕੰਮ ਜਿਵੇਂ ਪਟਿਆਲਾ ਨਾਭਾ ਰੋਡ ਹੈ ਪੋਰ ਲਾਈਨਿੰਗ ਤੋਂਨਲੀ 32 ਕਰੋੜ 52 ਲੱਖ ਰੁਪਏ ਦੀ 2019 ਦੀ ਪਾਸ ਕਰਾਈ ਹੋਈ ਹੈ ਲੇਕਿਨ ਪੰਜਾਬ ਸਰਕਾਰ ਉਦੋਂ ਦੀ ਕਾਂਗਰਸ ਸਰਕਾਰ ਤੇ ਹੁਣ ਦੀ ਆਮ ਆਦਮੀ ਪਾਰਟੀ ਸਗਾ ਡੀਪੀਆਰ ਹੀ ਨਹੀਂ ਭੇਜਦੇ ਤੇ ਜਿਹੜੇ ਦੇਲਵੀ ਓਵਰ ਬ੍ਰਿਜ ਦੀ ਗੱਲ ਕਰਦੇ ਆਂ ਜਾਂ ਹੋਰ ਚੀਜ਼ਾਂ ਹੈ ਉਹਦੇ ਚ ਵੀ ਆਪਾਂ ਨੂੰ ਐਫਰਟਸ ਕਰਕੇ ਜਿਹੜੇ ਮੇਰੇ ਧਿਆਨ ਚ ਲਿਆਉਂਦੀ ਚੀਜ਼ ਹੋਊਗੀ ਐਫਰਟਸ ਕਰਕੇ ਆਪਾਂ ਨਾਵਾ ਸ਼ਿਸ਼ਾਪੁਰ ਜੀ ਨੂੰ ਸੋ ਸਾਰੇ ਨੂੰ ਸੋ ਹਾਂ ਉਹਦੇ ਚ ਐਗਜ਼ੈਕਟ ਜਿਵੇਂ ਸਰ ਪਰਮਿੰਦਰ ਜੀ ਦੱਸਦੇ ਨੇ ਵੀ ਪੰਜਾਬ ਸਰਕਾਰ ਨੇ ਇਨੀਸ਼ੀਏਟਿਵ ਨਹੀਂ ਲਿਆ ਹਿੱਸਾ ਦੀ ਬਾਇਕ ਕਿ ਮੈਚਿੰਗ ਗ੍ਰਾਂਟ ਪਾਉਣੀ ਪੈਂਦੀ ਹੁੰਦੀ ਹੈ ਤੇ ਉਹਦੇ ਚ ਐਗਜ਼ੈਕਟ ਜੋ ਫਿਗਰ ਹੋਊਗੀ ਕਿਉਂ ਨਹੀਂ ਕੀਤਾ ਗਿਆ ਉਹ ਤਾਂ ਡਾਟਾ ਦੇਖੀ ਮੈਂ ਦੱਸ ਸਕਦਾ ਤੁਹਾਨੂੰ ਲੇਕਿਨ ਆਉਣ ਵਾਲੇ ਸਮੇਂ ਤੇ ਦੱਸਣ ਜਾਂ ਨੇ ਭਾਰਤੀ ਜਨਤਾ ਪਾਰਟੀ ਜਿਹੜੇ ਸਾਡੇ ਆਉਣ ਵਾਲੇ ਸਾਲ ਹੈਗੇ ਨੇ ਪੂਰੇ ਤਕੜੇ ਹੋ ਕੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਲੋਕਾਂ 'ਚ ਜਿਹੜੇ ਡਿਵੈਲਪਮੈਂਟ ਦੇ ਪ੍ਰੋਜੈਕਟ ਹੈਗੇ ਜਿਹੜੇ ਪੂਰੇ ਹਿੰਦੁਸਤਾਨ ਜਾ ਰਹੇ ਹੋਵੇ ਪੰਜਾਬ ਪੂਰੇ ਦੇ ਪੂਰੇ ਆਉਣਗੇ ਕੋਈ ਵੀ ਪ੍ਰੋਜੈਕਟ ਇਸ ਦਾ ਨਹੀਂ ਹੈਗਾ ਦਾ ਪੰਜਾਬ 'ਚ ਨਾ ਆਵੇ ਚਾਹੇ ਰੇਲਵੇ ਦਾ ਹੋਵੇ ਚਾਹੇ ਇਨਫਰਾਸਟ੍ਰਕਚਰ ਦਾ ਹੋਵੇ ਚਾਹੇ ਹਸਪੀਟਲ ਦਾ ਹੋਵੇ ਉਹ ਸਾਰੀਆਂ ਚੀਜ਼ਾਂ ਬੰਦ ਦਾ ਚੀਜ਼ ਪਟਿਆਲਾ ਜ਼ਿਲ੍ਹੇ ਲਈ ਲੈ ਕੇ ਆਉਣ। ਨਗਰ ਕੌਂਸਲ ਨਾਥਾਚ ਬੇਤਰਸਵੀ ਦਾ ਮਤਾਂ ਜਿਹੜਾ ਪਾਇਆ ਗਿਆ ਸੀ ਉਹਦੀ ਕੱਲ ਡੇਟ ਹੈ 16 ਅਪ੍ਰੈਲ। ਸਰਵੋਤਮ ਕਾਉਂਸਲਰ ਬਾਰ-ਬਾਰ ਵੀਰ ਕਰਦੇ ਰਹੇ ਤੇ ਰਿਪੋਰਟ ਕਰਿਓ ਨਹੀਂ ਕਿਸੀ ਵਿਧਾਇਕ ਦੇ ਨਾਲ ਆ ਪਰ ਜਿਹੜੇ ਬੰਦੇ ਦੇ ਖਿਲਾਫ ਅਸੀਂ ਸੱਟ ਆ ਪਾਇਆ ਜਿਹਨੂੰ ਦੁਆਰਾ ਪ੍ਰੈਜ਼ਰnablaਇਆ ਜਾਵੇ ਦੇਖੋ ਇਹਦੇ ਮੈਨੂੰ ਪਤਾ ਲੱਗਿਆ ਹੈਗਾ ਕਿ ਜਿਹੜਾ ਪੰਕਜ ਪੱਪੂ ਆ ਇਹਨਾਂ ਨੂੰ ਚਾਹੁੰਦੇ ਨੇ ਉਹਦੀ ਘਰ ਵਾਲੀ ਸਜਾਤਾ ਜਿਹੜੀ ਰਹੀ ਹੈ ਉਹਨੂੰ ਵੀ ਪ੍ਰਦਾਨ ਰੱਖਿਆ ਜਾਵੇ ਕਿਸੇ ਤਰੀਕੇ ਇਹਦੇ ਐਮਸੀ ਨੇ ਇਥੋਂ ਦੇ ਉਹਨਾਂ ਦੁਆਇਆ ਜਾ ਰਹੇ ਤੇ 23 ਐਮਸੀ ਚੋਂ ਨਹੀਂ ਐਮਸੀ ਤਾਂ ਟੋਟਲੀ ਉਲਟ ਨੇ ਕੀ ਕਿਸੇ ਤਰੀਕੇ ਉਹਨਾਂ ਤੋਂ ਖਿਹੜਾ ਚੁਕਾਇਆ ਜਾਵੇ ਦਿਮਾਗ ਪ੍ਰਧਾਨ ਲਾਇਆ ਜਾਵੇ ਇਲਾਕੇ ਦੀ ਸੇਵਾ ਕੀਤੀ ਜਾਵੇ ਲੇਕਿਨ ਜਿਹੜੇ ਹਲਕੇ ਦੇ ਵਿਧਾਇਕ ਨੇ ਜਾਂ ਹਲਕੇ ਦੇ ਹੋਟਲੋਗ ਨੇ ਉਹ ਚਾਹੁੰਦੇ ਨਹੀਂ ਕਿ ਇੱਕ ਜਿਸ ਬੰਦੇ ਤੇ ਇਲਜ਼ਾਮ ਹੀ ਲੱਗ ਕੇ ਫੜਿਆ ਗਿਆ ਦੋਸ਼ੀ ਘਰਾੜ ਹੋ ਗਿਆ ਕਿ ਪਰਚਾ ਦਰਜ ਹੋ ਗਿਆ ਕਿ ਤੁਹਾਡੇ ਦੇ ਟਰਾਲੀਆਂ ਚੋਰੀਆਂ ਕਰਨ ਦਾ ਦੋਸ਼ ਹੈਗਾ ਕਿਸਾਨਾਂ ਕਿਸਾਨ ਯੂਨੀਅਨ ਨੇ ਧਰਨਾ ਲਾਉਣਾ ਪਿਆ ਉਹਨਾਂ ਨੂੰ ਕਹਾਂ ਤੁਸੀਂ ਪਰਚਾ ਕਰਦੇ ਕੀਤਾ ਤੁਸੀਂ ਇਸ ਤੋਂ ਕੀ ਇਨਸਾਫ ਦੀ ਮੰਗ ਰੱਖ ਸਕਦੇ ਆ ਪਰ ਉਹ ਵੀ ਕਰ ਸਕਦੇ ਲੇਕਿਨ ਇੱਕ ਚੀਜ਼ ਮੈਂ ਕਹਿਣਾ ਚਾਹੁੰਦਾ ਕਿਸੇ ਐਮਸੀ ਨਾਲ ਕਿ ਕਿਸੇ ਦਾ ਧੱਕਾ ਹੁੰਦਾ ਉਹ ਮੈਨੂੰ ਸੰਪਤ ਕਰੇ ਮੈਂ ਲਿਖਦਾ ਕਿ ਮੈਂ ਕੋਈ ਧੱਕਾ ਕਰਦਾ ਆ ਜਿਹੜੇ ਲੋਕ ਅਸੀਂ ਬੈਠੇ ਆ ਇੱਥੇ ਇੱਕ ਪਰਸਨ ਵੀ ਕੋਈ ਬੰਦਾ ਮਾੜਾ ਨਹੀਂ ਬੈਠਾ ਸਾਰੇ ਇਮਾਨਦਾਰ ਬੇਦਾਗ ਲੋਕ ਨੇ ਜਿਨ੍ਹਾਂ ਨੇ ਆ ਜ਼ਿਲ੍ਹਾ ਪ੍ਰਧਾਨ ਰਹੇ ਨੇ ਸਾਡੇ ਸੁਖਸਾਹਨ ਜੀ ਸੋਨੀ ਜੀ ਅਮਿਤ ਜੰਨਨਦੀਪਾ ਆਪਸੋਂ ਦੇ ਵਪਾਰ ਕਰਦੇ ਆ ਲੇਕਿਨ ਮਾੜਾ ਕੰਮ ਕੋਈ ਨਹੀਂ ਕਰਦਾ ਆ ਸਰਕਾਰ ਜਿਹੜੀ ਹੈਗੀ ਹੈ ਤੁਸੀਂ ਆਪ ਨਾ ਬੇਦੇ ਇੰਨੇ ਸਿਆਣੇ ਵਿਦਵਾਨ ਪੱਤਰਕਾਰ ਹੋ ਤੁਸੀਂ ਇੱਕ ਆਵਾਜ਼ ਬਣੋ ਤਾਕਤ ਬਣੋ ਸਾਡੀ ਸਹੀ ਨੂੰ ਸਹੀ ਗਲਤ ਨੂੰ ਗਲਤ ਕਹੋ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦਾ ਜੇ ਕਿਸੇ ਨਾਲ ਵੀ ਤੱਕਾ ਹੋ ਰਿਹਾ ਕਿਸੇ ਐਮਸੀ ਦਾ ਕੋਈ ਵਹਾਜ ਦਬਾਈ ਜਾ ਰਹੀ ਹੈ ਕਿਸੇ ਨੂੰ ਧਮਕੀਆਂ ਮਿਲ ਰਹੀਆਂ ਨੇ ਉਹ ਮੈਨੂੰ ਟੈਲੀਫੋਨ ਕਰਕੇ ਦੱਸੇ ਜਿਹੜਾ ਇੱਥੇ ਬੇਪਰੋਸ ਦੀ ਮਥਾ ਪਾਇਆ ਹੋਇਆ ਹੈ ਬਿਲਕੁਲ ਗਲਤ ਬੰਦੇ ਨੂੰ ਕੋਈ ਹੱਕ ਨਹੀਂ ਹੈਗਾ ਇੱਥੇ ਨਗਰ ਕੌਂਸਲ ਦੀ ਪ੍ਰਧਾਨਗੀ ਕਰੇ ਉਹ ਕਿਉਂ ਨਹੀਂ ਕੋਈ ਚੰਗਾ ਬੰਦਾ ਇੱਥੇ ਪ੍ਰਧਾਨਗੀ ਕਰ ਸਕਦਾ ਚੋਰੋ ਚੱਕੇ ਲਿਆ ਕੇ ਆਪਾਂ ਬਿਠਾ ਦਿੰਦੇ ਨੇ ਨਾਬਾ ਇਹਨਾਂ ਸੋਨਾ ਸ਼ਹਿਰ ਇੰਨਾ ਚੰਗਾ ਸ਼ਹਿਰ ਹੈ ਨਾਬਾ ਰਿਜ਼ਰਵ ਨਾ ਨਾ ਹੁੰਦਾ ਮੈਂ ਇੱਥੋਂ ਮੈਂ ਇੱਥੋਂ ਕਿਆਦੀ ਕਰਦਾ ਇੰਨਾ ਪਿਆਰ ਹੈ ਮੈਨੂੰ ਨਾਬੇ ਦੇ ਲੋਕਾਂ ਨਾਲ ਨਾਬੇ ਲੋਕ ਤਾਂ ਆੜਮਿਕ ਨਹੀਂ ਪੂਰੇ ਇੱਥੋਂ ਦੇ ਲੋਕ ਤਦੋਂ ਦੇ ਨਾਂ ਤੇ ਕੋਈ ਕਿਸੇ ਨੂੰ ਦੁੱਖ ਤਕਲੀਫ ਹੋਵੇ ਐ ਇਕੱਠੇ ਹੋ ਜਾਂਦੇ ਨੇ ਇੱਥੋਂ ਦੇ ਲੋਕਾਂ ਦੀ ਫਿਤਰਤ ਹੈ ਇੱਥੋਂ ਦੇ ਲੋਕ ਜਿਹੜੇ ਹੈਗੇ ਨੇ ਧਾਰਮਿਕ ਪਰਵਰਤੀ ਦੇ ਲੋਕ ਨੇ ਲੇਕਿਨ ਇਹਨਾਂ ਨੂੰ ਇੱਥੇ ਕੀ ਪ੍ਰੋਬਲਮ ਆ ਰਹੀ ਹੈ ਇੱਥੇ ਕੋਈ ਚੰਗਾ ਇਹਨਾਂ ਨੂੰ ਨੁਮਾਇੰਦਾ ਨਹੀਂ ਮਿਲ ਰਿਹਾ ਇਹਨਾਂ ਨੂੰ ਜਿਵੇਂ ਆਪਾਂ ਦੇਖੀਏ ਪੱਤਰਕਾਰ ਭਾਵੇਂ ਸਾਰੇ ਮੇਰੇ ਤੋਂ ਜ਼ਿਆਦਾ ਸਿਆਣੇ ਹੋ ਤੁਸੀਂ ਵੀ ਦੁਖੀ ਹੋ ਕਿ ਸਾਨੂੰ ਕੋਈ ਚੰਗਾ ਲੀਡਰ ਮਿਲੇ ਜਿਹੜਾ ਇੱਥੇ ਆਪਣੇ ਹਲਕੇ ਦੀ ਡਿਵੈਲਪਮੈਂਟ ਕਰੇ ਚੋਟਚਕਾਰੀ ਬੰਦ ਕਰੇ ਉਹੀ ਜਦੋਂ ਤੋਂ ਮੈਂ ਆਉਣ ਲੱਗਿਆ 90 2010 ਦਾ 12 ਦਾ ਅੱਜ 12 13 ਸਾਲ ਹੋ ਗਏ ਕਿ ਜੋ ਕਿ ਜੋ ਇੱਥੇ ਡਿਵੈਲਪਮੈਂਟ ਚਾਹੀਦੀ ਸੀ ਕੰਮ ਦੀ ਜੋ ਡਿਵੈਲਪਮੈਂਟ ਚਾਹੀਦਾ ਸੀ ਇੱਥੇ ਸਿਸਟਮ ਕਿੰਨਾ ਕਿ ਸ਼ਹਿਰ ਨਾ ਭਾਜੀ ਮੈਂ ਕੂੜੇ ਦੇ ਢੇਰੀ ਨਹੀਂ ਚੱਕਿਆ ਯਾਰ ਇਹਨਾਂ ਨੂੰ 90 ਮੈਂ ਸੀਵਰੇਜ ਦਾ ਕੰਮ ਕਰਾਇਆ ਤੁਹਾਨੂੰ ਪਤਾ ਹੀ ਹੈ ਉਦੋਂ ਡਬਲੀ ਜੀ ਤੁਹਾਨੂੰ ਪਤਾ ਹੀ ਹੈ ਉਦੋਂ ਇੱਕ ਪਾਸੇ ਆ ਪਬਲਿਕ ਹੈਲਥ ਦਾ ਮੇਰੇ ਕੋਲ ਆਇਆ ਐਸਡੀਓ ਸੀ ਦੇ ਬੋਰਡ ਦੇ ਉਹ ਕਹਿੰਦੇ ਇੱਕ ਪਾਸੇ ਮੈਂ ਪਾਈਪ ਆਤੀ ਹੀਰਾ ਮੈਲ ਕੋ ਉਹ ਪਾਈਪਾਈ ਉਹਨਾਂ ਨੇ ਪਾਣੀ ਪਾ ਕੇ ਦੇਖਿਆ ਕਿ ਕਿਸੇ ਤਰੀਕੇ ਉਹ ਚੱਲਦਾ ਹੋ ਗਿਆ ਉਹ ਜਾ ਕੇ ਦੇਖਿਆ ਉਹਨਾਂ ਨੇ ਦੂਜੇ ਪਾਸੇ ਗੱਡੇ ਪਸਾਏ ਪਏ ਦੂਜੇ ਪਾਸੇ ਗੱਡੇ ਪਸਾਏ ਹੋਏ ਉਹ ਐਸਡੀਓ ਐਸਡੀਓ ਸੀ ਗੁਰਪਾਲ ਸਿੰਘ ਮੈਨੂੰ ਅੱਜ ਵੀ ਨਾਮ ਯਾਦ ਉਹ ਉੱਥੇ ਜਾ ਕੇ ਗੱਡੇ ਪਸਾਦੇ ਵੀ ਪਾਣੀ ਦਾ ਕੰਮ ਨਾ ਚੱਲੇ ਉਹ ਕਿਉਂ ਸੀਗਾ ਕਿਉਂਕਿ ਮੈਂ ਸੀਵਰੇਜ ਬੋਰਡ ਤੋਂ ਠੇਕਾ ਕਰਾਇਆ ਸੀ ਮਿਊਨਿਸਪਲ ਕਮੇਟੀ ਨੂੰ ਪੈਸਾ ਨਹੀਂ ਸੀ ਲੈਣ ਦਿੱਤਾ ਮੈਂ ਕਿਉਂ ਕਿਉਂ ਨਹੀਂ ਸੀ ਲੈਣ ਦਿੱਤਾ ਕਿਉਂਕਿ ਮੈਨੂੰ ਪਤਾ ਸੀ ਸੀਵਰੇਜ ਬੋਰਡ ਦਾ ਜਿਹੜਾ ਹੈਗਾ ਉਹ ਇਮਾਨਦਾਰੀ ਨਾਲ ਕੰਮ ਕਰ ਦੂ ਲੋਕਾਂ ਦਾ ਭਲਾ ਹੋ ਜੂ ਮੈਂ ਚੇਅਰਮੈਨ ਸੀ ਲਾਬਾ ਇੰਪਰੂਵਮੈਂਟ ਦਾ ਮੈਂ ਵੀ ਕਹਦਾ ਸੀ ਮੈਂ ਕਰ ਦਿੰਦਾ ਮੈਂ ਕਿਹਾ ਮੈਂ ਵੀ ਨਹੀਂ ਕਰਨਾ ਤੁਸੀਂ ਕਰੋ ਆਪਾਂ ਨੂੰ ਆਪਾਂ ਨੂੰ ਕੀ ਹੈ ਕਿ ਕਿਤੇ ਨਾ ਕਿਤੇ ਆਪਣਾ ਆਪਣਾ ਜਿਹੜਾ ਹੈਗਾ ਜਿਹੜਾ ਆਪ ਦਾ ਲਾਲਚ ਹੈ त्यागਣਾ ਪਊਗਾ ਸਾਰਿਆਂ ਨੂੰ ਤਿਆਗਣਾ ਪਊਗਾ ਦੇ ਪੰਜਾਬ ਚ ਆਪਾਂ ਆਪਣਾ ਲਾਲਚ ਨਾਲ ਤੇ ਅੱਗੇ ਆਪਾਂ ਉਹੀ ਮੋਟ ਸਤੇਰੇ ਕੀ ਆਹ ਪੈਸਾ ਬਣਾ ਲਈ ਆ ਕਰ ਲਈਏ ਆ ਮੇਰਾ ਬੰਦਾ ਫਲਾਣੇ ਦਾ ਬੰਦਾ ਜਿਹੜਾ ਬੰਦਾ ਸਹੀ ਹੈ ਉਹ ਹਲਕੇ ਦੀ ਨੁਮਾਇੰਦਗੀ ਕਰੇ ਜਿਹੜਾ ਬੰਦਾ ਸਹੀ ਹੈ ਉਹ ਮਿਊਨਿਸਪਲ ਕਮੇਟੀ ਦੀ ਪ੍ਰਧਾਨਗੀ ਕਰੇ ਜਿਹੜਾ ਅਫਸਰ ਸਹੀ ਹੈ ਉਹ ਇੱਥੇ ਡੀਐਸਪੀ ਲੱਗੇ ਐਸਐਚਓ ਲੱਗੇ ਅਫਸਰ ਲੱਗੇ ਲੋਕਾਂ ਦੇ ਕੰਮ ਹੋਣ ਜਦੋਂ ਆਪਾਂ ਮਾੜਾ ਬੰਦਾ ਚੁਣ ਲੈਨੇ ਆ ਮਾੜਾ ਬੰਦਾ ਲੈ ਕੇ ਬਿਠਾ ਲੈਨੇ ਕੁਰਸੀ ਤੇ ਫਿਰ ਆਪਾਂ ਸੋਚਦੇ ਆ ਕਿ ਆਹ ਰਹਾ ਕਿਸੇ ਸਿਸਟਮ ਦੀ ਗਲਤੀ ਹੈ ਜਿਹੜਾ ਆਪਾਂ ਨੁਮਾਇੰਦਾ ਚੁੰਨਦੇ ਆ ਜਾਂ ਅਫਸਰ ਲਾਉਨੇ ਆ ਉਹ ਢਿੱਡਾਂ ਫੋਟਣਾ ਇਹਦਾ ਕਿਹੜਾ ਐਸਐਸਪੀ ਲਾਉਣਾ ਕਿਹੜਾ ਡੀਸੀ ਲਾਉਣਾ ਆਹਨ ਪਟਿਆਲੇ ਡੀਸੀ ਸਾਹਿਬ ਵੀ ਬੜਾ ਵਧੀਆ ਕੰਮ ਕਰ ਰਹੇ ਨੇ ਰਿਤਿ ਯਾਦਵ ਜੀ ਐਸਐਸਪੀ ਵਧੀਆ ਕਰ ਰਹੇ ਆ ਇਹਦੇ ਆਪਣੇ ਡੀਆਈਜੀ ਨੇ ਚੈਲ ਸਾਹਿਬ ਉਹ ਵੀ ਵਧੀਆ ਕੰਮ ਕਰਦੇ ਆ ਟੋਡੇ ਨਾਬੇ ਵੀ ਹੁਣ ਅਫਸਰ ਵਧੀਆ ਨੇ ਜਿਹੜਾ ਅਫਸਰ ਸਹੀ ਕੰਮ ਕਰੂਗਾ ਜੀ ਉਹਦਾ ਸਾਥ ਦਿੰਦੇ ਹਾਂ ਜੀ ਸਰ ਜਿਹੜੀ ਗੱਲ ਦੀ ਗੱਲ ਕੀਤੀ ਜਾਵੇ ਕੱਲ ਨਗਰ ਕੌਂਸਲ ਦੇ ਵਿੱਚ ਇੱਕ ਮਤਾ ਜਿਹੜਾ ਪਾਇਆ ਹੋਇਆ ਸੀ ਪ੍ਰਧਾਨਗੀ ਨੂੰ ਬੇਪ੍ਰੋਥੀ ਹੁੰਦਾ ਤਾਂ ਨਾਬੇ ਦੇ ਪ੍ਰਧਾਨਕ ਦੇਰਮਾਨ ਕਹਿੰਦੇ ਨੇ ਵੀ ਅਸੀਂ ਕਿਸਾਨਾਂ ਦੇ ਨਾਲ ਆ ਫਿਰ ਕਿਸ ਤਰ੍ਹਾਂ ਇੱਕ ਬੰਦਾ ਜਿਹੜਾ ਉਹਦੇ ਤੇ ਰਹਿ ਕੇ ਇਨਕੁਆਰੀ ਹੋ ਸਕਦੀ ਹੈ ਜੇ ਉਹ ਪ੍ਰਧਾਨਗੀ ਦੇ ਕਾਬੂ ਚ ਰਹਿ ਜਾਂਦੇ ਨੇ ਫਿਰ ਕਿਸ ਤਰ੍ਹਾਂ ਸਾਫ਼ ਇਨਕੁਆਰੀ ਹੋ ਸਕਦੀ ਹੈ ਦੇਖੋ ਮੇਰੀ ਗੱਲ ਸੁਣੋ ਜੀ ਆ ਤਾਂ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਹੈ ਗੱਲ ਜੇ ਕਿਸੇ ਤੇ ਕੋਈ ਦੋਸ਼ ਲੱਗਦਾ ਹੈ ਉਹਨੂੰ ਜਫਾ ਪਾ ਕੇ ਕਿ ਰੱਖਣ ਦੀ ਕੀ ਲੋੜ ਹੈ ਪ੍ਰਧਾਨਗੀ ਤੋਂ ਪ੍ਰਧਾਨਗੀ ਕੀ ਹੈ ਟੈਂਪਰੇਰੀ ਹੈ ਜੇ ਕੋਈ ਮੁੱਖ ਮੰਤਰੀ ਬਣਦਾ ਹੈ ਮੰਤਰੀ ਬਣਦਾ ਹੈ ਪ੍ਰਧਾਨ ਮੰਤਰੀ ਨਗਰ ਕੌਂਸਲ ਦਾ ਟੈਂਪਰੇਰੀ ਹੈ ਕੋਈ ਪਰਮਾਨੈਂਟ ਨਹੀਂ ਹੈ ਪਟਾ ਕਰਾ ਲਿਆ ਉਹਨੇ ਆਪਣੇ ਨਾਮ ਆ ਲੋਕਾਂ ਦੀ ਸੇਵਾ ਕਰਨ ਲਈ ਪ੍ਰਧਾਨਗੀਆਂ ਮਿਲਦੀਆਂ ਨੇ ਤੇ ਦੇਮਾਨ ਨੂੰ ਜੀ ਚਾਹੀਦਾ ਜੇ ਦੇਮਾਨ ਨੂੰ ਮੈਂ ਦੇਖਿਆ ਮੀਡੀਆ ਚੈਨਲਸ ਤੇ ਕਿ ਉਹਨਾਂ ਦਾ ਰੰਗ ਚਿੱਟਾ ਹੋਇਆ ਪਿਆ ਉਸ ਬੰਦੇ ਦਾ ਕਹਿਣਾ ਨਹੀਂ ਚਾਹੀਦਾ ਮੈਨੂੰ ਪਰਸਨਲ ਅਟੈਕ ਨਹੀਂ ਮੈਂ ਕਿਸੇ ਤੇ ਕਰਦਾ ਹੁੰਦਾ ਉਹਨਾਂ ਨੂੰ ਪਤਾ ਸੀ ਕਿ ਅ ਪੰਕਜ ਪੱਪੂ ਨੇ ਟਰਾਲੀਆਂ ਲੈ ਕੇ ਵੇਚੀਆਂ ਨੇ ਇੱਥੇ ਕਿਉਂ ਕਿਉਂ ਦੇਰੀ ਕੀਤੀ ਗਈ ਮੇਰੀ ਗੱਲ ਦੱਸੋ ਤੁਸੀਂ ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੋਵੇ ਲੋਕਾਂ ਨੂੰ ਪਤਾ ਹੋਵੇ ਕਿ ਇਹ ਟਰਾਲੀਆਂ ਅੰਦਰ ਖੜੀਆਂ ਇਹਨੇ ਵੇਚੀਆਂ ਨੇ ਪੰਕਜ ਪੱਪੂ ਨੇ ਕਿਉਂ ਆਹਿੰਦਾ ਟਾਈਮ ਲੱਗਿਆ ਉਹਨੂੰ ਧਰਨੇ ਲਾਉਣੇ ਪਏ ਜੇਕਰ ਕੱਲ ਪੁਲਿਸ ਸਾਥ ਦੇਂਦੀ ਆ ਪੰਕਜ ਪੱਪੂ ਦਾ ਫੇਰ ਤਾਂ ਸਾਫਾ ਵਿਧਾਇਕ ਨਾਲ ਨੇ ਇੱਕਦਮ ਪੰਕਜ ਪੱਪੂ ਦੇਖੋ ਮੈਂ ਇਹ ਕੱਲ ਕਹਿ ਕੇ ਜਾ ਰਹੇ ਹਾਂ ਇੱਥੇ ਜੇ ਕਿਸੇ ਕਿਸੇ ਐਮਸੀ ਨਾਲ ਤੱਕਾ ਹੋਇਆ ਮੈਨੂੰ ਸੰਪਰਕ ਕਰੇ ਮੈਂ ਇੱਕ ਪਰਸਨ ਵੀ ਕਿਸੇ ਨਾਲ ਤੱਕਾ ਨਹੀਂ ਹੋਣ ਦੇਣਾ ਇੱਥੇ ਡੈਮੋਕ੍ਰੇਸੀ ਦਾ ਜੇ ਆਪਾਂ ਹੀ ਗਲਾ ਘੋਟੀ ਜਾਵਾਂਗੇ ਸੰਵਿਧਾਨ ਦਾ ਫਿਰ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ ਪ੍ਰਧਾਨੀਆਂ ਦਾ ਫਿਰ ਤਾਂ ਗੁੰਡਾ ਰਾਜ ਕਰ ਲਓ ਫਿਰ ਤਾਂ ਤੁਸੀਂ ਐਂ ਕਰੋ ਨਾ ਚੋਣਾਂ ਵੀ ਨਾ ਕਰਾਓ ਫਿਰ ਆਪਾਂ ਚੋਣਾਂ ਵੀ ਨਾ ਕਰਾਈਏ ਸਿੱਧੇ ਲਾ ਕੇ ਡਿਪੂਟ ਕਰ ਦੋ ਵੀ ਆਹ ਸਾਡਾ ਪ੍ਰਧਾਨ ਹੈ ਉਹਨੂੰ ਜਿੰਨਾ ਮਰਜ਼ੀ ਲੁੱਟੀ ਜਾਵੇ ਤੁਸੀਂ ਦੇਖੋ ਕਿ ਨਾਬੇ 'ਚ ਕਿੱਡਾ ਸ਼ਹਿਰ ਹੈ ਨਾਬਾ ਮੈਂ ਇੱਕ ਤੁਹਾਨੂੰ ਪੁੱਛਣਾ ਚਾਹੁੰਦਾ ਹੈ 5-4 ਕਿਲੋਮੀਟਰ ਦੇ ਦਾਇਰੇ ਚ ਹੈਗੇ ਜੇ ਆਪਾਂ लवली ਜੀ ਗੱਲ ਕਰੀਏ 5-4 ਕਿਲੋਮੀਟਰ ਦੇ ਦਾਇਰੇ ਚ 5-4 ਕਿਲੋਮੀਟਰ ਦਾ ਦਾਇਰਾ ਕੀ ਸੰਭਾਲਣਾ ਔਖਾ ਹੁੰਦਾ ਜੇ ਨੀਤੀ ਨਹੀਂ ਘੜਕਰੀ ਜੀ ਦੇਸ਼ ਦੇ ਪ੍ਰਵਾਹਨ ਮੰਤਰੀ ਨੇ ਰੋਡ ਟ੍ਰਾਂਸਪੋਰਟ ਅਨਗੋਰ ਪੂਰੇ ਦੇਸ਼ ਚ ਸੜਕਾਂ ਉਹਨਾਂ ਨੇ ਦਿੱਲੀ ਤੋਂ ਬੈਠ ਕੇ ਇੰਪਲੀਮੈਂਟ ਕੀਤੇ ਆਏ ਆ ਪੂਰੇ ਦੇਸ਼ ਚ ਸੜਕਾਂ ਵਧੀਆ ਬਣਦੀਆਂ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਿੱਲੀ ਬੈਠ ਕੇ ਪੂਰਾ ਦੇਸ਼ ਕੰਟਰੋਲ ਕੀਤਾ ਹੋਇਆ ਹੈ ਉਹਨਾਂ ਨੇ ਆ ਸਾਰੀਆਂ ਚੀਜ਼ਾਂ ਮੈਨੇਜਮੈਂਟ ਤੇ ਹੁੰਦੀਆਂ ਨੇ ਜੇ ਆਪਾਂ ਗੱਲਾਂ ਨਾਲ ਸੋਚੀਏ ਕਿ ਆਪਾਂ ਆ ਕਰ ਲਾਂਗੇ ਉਹ ਕਰ ਲਾਂਗੇ ਐਮ.ਐਲ.ਏ. ਦੇਮਾਨ ਨੂੰ ਮੈਂ ਪੁੱਛਣਾ ਚਾਹਣਾ ਕਿ 3.5 ਸਾਲ ਤਾਂ ਨਿਕਲ ਗਏ ਤੁਹਾਡੇ ਗਏ ਗਏ 1.5 ਸਾਲ ਲੋਕਾਂ ਦੀ ਕਚਹਿਰੀ ਫੇਰ ਆਉਣਾ ਤੁਸੀਂ ਆ ਹਰਮੀਤ ਪਠਾਨ ਮਾਜਰੇ ਦਾ ਕੇਸ ਹੈ ਮੈਂ ਹਰਮੀਤ ਮਾਨ ਪਠਾਨ ਮਾਜਰੇ ਦਾ ਆਈਨਿਕ ਮੈਨੂੰ ਆਦੋ ਇਹ ਕੋਈ ਹੱਕੀ ਬੋਲ ਰਹੇ ਮੈਂ ਸਹੀ ਗੱਲ ਕਰ ਰਹੇ ਹਰਮੀਤ ਪਠਾਨ ਮਾਜਰੇ ਨੇ ਕੀ ਗੱਲ ਗਲਤ ਕੀਤੀ ਸੀ ਕੀ ਡਰੇਨਾਂ ਦੀ ਸਫਾਈ ਕਰੋ ਨਾ ਕਿਸਾਨਾਂ ਨੂੰ ਮਿੱਟੀ ਚੱਕ ਲੈਣ ਦਿਓ ਇੱਥੋਂ ਜੇ ਤੁਸੀਂ ਚੱਕਦੇ ਕਿਸਾਨ ਆਪਣੇ ਖੇਤਾਂ 'ਚ ਪਾ ਲੈਣ ਡਰੇਨ ਸਾਫ ਹੋ ਜਾਣਗੇ ਜੇ ਡਰੇਨ ਸਾਫ ਹੋ ਵੀ ਹੁੰਦੇ ਤਾਂ ਉਧਰਲਾ ਏਰੀਆ ਡਾ ਡੁੱਬਦਾ ਹੁਣ ਜਾ ਕੇ ਲੀਡਰ ਉੱਥੇ ਫੋਟੋਆਂ ਖਿਚਾਉਣ ਲੱਗ ਜਾਂਦੇ ਨੇ ਮੈਨੂੰ ਇੰਨਾ ਗੁੱਸਾ ਆਉਂਦਾ ਜਦੋਂ ਲੀਡਰ ਜਾ ਕੇ ਆਹ ਨਦੀਆਂ ਦੇ ਕਿਨਾਰਿਆਂ ਤੇ ਆ ਕੇ ਫੋਟੋਆਂ ਖਿਚਾਉਂਦੇ ਨੇ ਕਿ ਜਦੋਂ ਤੁਸੀਂ ਪਾਵਰ ਚੁਣੀਓ ਉਦੋਂ ਕਿਉਂ ਨਹੀਂ ਕੰਮ ਕਰਦੇ ਤਾਂ ਚੈਨਲ ਅਖਬਾਰਾਂ ਵਾਲੇ ਵੀ ਖਬਰਾਂ ਲਾਉਂਦੇ ਨੇ ਵੀ ਆਹ फलाना लीडर आया इसी दौरा करके गया दौरा करके गया क्या कि उतों निकलिया की उत्तौ सिर्फ गल्सार उतर चार दिन की उत्तर खबर लग दया ने समाज सेवी पैसा देंगे ने बेचारे समाज सेवी बहरों भी पैसा दें मैनू बहरों फोन आए भी तेलो साहब अस पैसा भेज देकर लाओ कुछ करो मैं बिल्कुल लौट नहीं हैगी मैं क्या इतने पैसा थोड़ा मा उ घंटिया का पैसा कमाते हैं लोग उसे ईमानदारी मैं क्या इतने ख़राब होगा रहने दो ਇਹ ਤਿਕਨ ਦੇ ਵੀ ਦੇਮਾ ਨੂੰ ਆਪਣੇ ਘਰ ਰੱਖ ਲੈਣਾ ਪੈਸਾ ਉਹ ਸਰਕਾਰ ਨੂੰ ਆ ਸਾਰੀਆਂ ਚੀਜ਼ਾਂ ਸੋਟੀਆਂ ਚਾਹੀਦੀਆਂ ਨੇ ਆ ਹਰਦੀਪ ਪਠਾਨ ਨਾਲ ਦੇਦੇ ਹੁਣ ਦੇਖੋ ਕੀ ਹਾਲ ਕੀਤਾ ਪਿਆ ਉਹਦਾ ਇੱਕ ਮਹੀਨਾ ਹਾਂ ਦਾ ਕੋਠੀ ਖਾਲੀ ਕਰਾਉਣ ਦਾ ਆਰਡਰ ਜਬਰਦਸਤੀ ਕੋਈ ਗੱਲ ਕਰਾ ਦੇ ਗੱਲ ਮੈਨ ਲੈ ਲਈ ਵਾਪਸ 18 ਮਾਰਚ ਦੇ ਦੋਸ਼ ਵੀ ਸੀ ਉਹਨਾਂ ਨੇ ਪੂਰਾ ਮਾਫੀਆ ਬਣਾਇਆ ਹੋਇਆ ਸੀ ਪੂਰੇ ਜ਼ਿਲ੍ਹੇ ਦੇ ਵਿੱਚ ਉਹਨਾਂ ਦੀ ਚੱਲਦੀ ਸੀ ਕਿਉਂਕਿ ਮੁੱਖ ਮੰਤਰੀ ਦੇ ਖਿਦਮੀ ਸੀ ਫਿਰ ਹੁਣ ਉਹਨਾਂ ਵੱਲੋਂ ਜਿਹੜਾ ਵਿਰੋਧ ਪਿਆ ਰਿਹਾ ਕਿੰਨਾ ਕਿਤੇ ਕੋਈ ਸਾਜ਼ਿਸ਼ ਹੈ ਦੇਖੋ ਮੇਰੀ ਗੱਲ ਸੁਣੋ ਮੈਂ ਇਹ ਨਹੀਂ ਕਹਿੰਦਾ ਕਿ ਮਾਫੀਆ ਨਹੀਂ ਚਲਾ ਰਿਹਾ ਹਮਸਾ ਚਲਾ ਰਿਹਾ ਸੀ ਜਦੋਂ ਚਲਾ ਰਿਹਾ ਸੀ ਉਦੋਂ ਕਿਉਂ ਨਹੀਂ ਰੋਕਿਆ ਉਦੋਂ ਚੰਗਾ ਲੱਗਦਾ ਸੀ ਅੱਜ ਉਹਨੇ ਸਵਾਲ ਸਹੀ ਕਰ ਲਿਆ ਅੱਜ ਉਹ ਗੁਰਾ ਲੱਗਣ ਲੱਗਿਆ ਕੱਲ ਜਿਹੜੇ ਬਾਕੀ ਮੰਤਰੀ ਨੇ ਚਾਹੇ ਦੇਮਾਨੀਆਂ ਜਾਏ ਹੁਣ ਵੀ ਮੰਤਰੀ ਅਜੇ ਉਹ ਸਹੀ ਆਪਣੀ ਗੱਲ ਰੱਖੂਗਾ ਕਿ ਉਹਦੇ ਤੇ ਵੀ ਪਰਚਾ ਦੇਣਗੇ ਆਇਨੀ ਸਰਕਾਰਾਂ ਚੱਲਦੀਆਂ ਹੁੰਦੀਆਂ ਜੀ ਐ ਡੈਮੋਕ੍ਰੇਸੀ ਦਾ ਕਿੰਨੀ ਦੇਰ ਤੀਹਾਨ ਕਰ ਲਓਗੇ ਆ ਸਮਾਤਾ ਆ ਨਿਕਲਦਾ ਸਮਾਂ ਨਿਕਲਣ ਲੱਗੇ ਟਾਈਮ ਲੱਗਾ 10 ਸਾਲ ਹੋ ਗਏ ਸਾਡੀ ਸੈਂਟਰ ਸਰਕਾਰ ਨੂੰ ਪਤਾ ਹੀ ਲੱਗਿਆ ਤੀਜੀ ਵਾਰੀ ਸਰਕਾਰ ਬਣ ਗਈ ਆ ਵੀ 5 ਸਾਲ ਨਿਕਲ ਜਾਣੇ ਲੇਕਿਨ ਅਸੀਂ ਫੇਰ ਲੋਕਾਂ ਦੀ ਕਿਚੜੀ ਚ ਆਉਣਾ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੀ ਜਿਹੜੀ ਚੀਜ਼ ਸਹੀ ਹੈ ਉਹਨੂੰ ਆਪਾਂ ਨੂੰ ਸਹੀ ਨੂੰ ਸਹੀ ਕਹਿਣਾ ਪੈਣਾ ਤੇ ਸਹੀ ਦਾ ਸਾਥ ਦੇਣਾ ਪੈਣਾ ਆਪਾਂ ਨੂੰ ਠੀਕ ਹੈ ਜੀ